ਹੈਲੋ ਸ਼ਿੰਦਰਾ, ਅਸੀਂ ਨਾ ਉਹ ਟਰੈਕਟਰ ਆਪਣੇ ਗਾਂਹ ਲੈ ਗਏ ਸੀ ਬਾਰਡਰ ਤੇ, ਤੇ ਉੱਥੇ ਦੋ ਦਿਨ ਰਾਤਾਂ ਤਾਂ ਵਧੀਆ ਕੱਟੀਆਂ ਤੇ ਅੱਜ ਗੋਲੀ ਗਾਲੀ ਚੱਲ ਗਈ ਤੇ ਅਸੀਂ ਭਾਈ ਉੱਥੋਂ ਉੱਥੇ ਸੀਗੇ ਇਕੱਠੇ ਇਕੱਠੇ ਤੇ ਆਪਣੇ ਵੀਹ ਦਾ ਟਰੈਕਟਰ ਭੰਨਤੇ ਉਹਨਾਂ ਨੇ, ਆਪਣੇ ਪਿੰਡ ਵਾਲੇ ਵੀ ਭੰਨਤਾ ਤੇ ਖੇਮਾਂ ਵਾਲੇ ਭੰਨਤਾ ਤੇ ਇੱਕ ਮੁੰਡੇ ਦੇ ਗੋਲੀ ਵੀ ਲੱਗੀ ਹੈ ਸਿਰ 'ਚ, ਉਹ ਵਿਚਾਰੇ ਦੀ ਮੌਤ ਵੀ ਹੋ ਗਈ, ਸਾਡੇ ਹੱਥੀਂ 'ਚ ਹੀ ਹੋਈ ਹੈ। ਤੇ ਉਹ ਬਹੁਤ ਵਧੀਆ ਤੇ ਅਸੀਂ ਉਹ ਭੱਜ ਭੁੱਜ ਗਏ ਤੇ ਵਧੀਆ ਹੋਏ ਕਿ ਇਹ ਕਿ ਅਨਸਰੀ ਸ਼ਾਰ ਸ਼ਰਾਰਤੀ ਬੰਦਿਆਂ ਨੇ ਇਹ ਕੰਮ ਕਰਾਤਾ। ਪ੍ਰਧਾਨ ਪ੍ਰਧੂਨ ਕੋਈ ਨਹੀਂ ਗਾਂਹ ਗਿਆ, ਸਾਰੇ ਬੰਦੇ ਜਿਹੜੇ ਸ਼ਰਾਰਤੀ ਅਨਸਰ ਮੂਹਰੇ ਫਿਰਦੇ ਸੀ, ਉਹਨਾਂ ਨੇ ਪ੍ਰਧਾਨਾਂ ਨੇ ਬਹੁਤ ਵਰਜਿਆ ਵੀ ਤੁਸੀਂ ਨਾ ਜਾਓ, ਨਾ ਜਾਓ, ਹਟੇ ਨਹੀਂ ਪਰ ਉਹ। ਤੇ ਜੀ ਪੂਰਾ ਉਹਨਾਂ ਨੇ ਕੰਮ ਮੁਕਾਤਾ। ਤੇ ਮਗਰੋਂ ਫਿਰ ਉਦੋਂ ਬਾਅਦ ਦੋ ਵਜੇ ਫੇਰ ਜੇ ਨਾ ਸਾਡੇ ਲੋਕ ਪਰਾਲੀ ਚੱਕ ਚੱਕ ਲਿਆ ਲਿਆ ਕੇ ਧੂੰਆਂ ਕਰਤਾ ਉਹਨੇ ਦਾਲੇ, ਉਹਨਾਂ ਨੇ ਫੇਰ ਬੰਬਕਾਰੀ ਕਰਤੀ। ਉਦੋਂ ਬਾਅਦ ਫੇਰ ਪੰਜਾਂ ਸੱਤਾਂ ਬੰਦਿਆਂ ਦੀ ਫੇਰ ਸੱਟਾਂ ਬਹੁਤ ਵੱਜੀਆਂ। ਉਦੋਂ ਬਾਅਦ ਜੀ ਬਹੁਤ ਵੱਛਾ ਸੱਟਾਂ ਵੱਜੀਆਂ ਉਹਨਾਂ ਦੇ ਤੇ ਅਸੀਂ ਤਾਂ ਹਾਂ ਹਰੀ ਕਾਇਮ ਆ ਵਧੀਆ ਤੇ ਪਿੱਛੇ ਹਟ ਗਏ। ਤੁਸੀਂ ਪਰਵਾਹ ਨਾ ਮੰਨੋ, ਅਸੀਂ ਆਪਦਾ ਵਧੀਆ ਟਰਾਲੀ 'ਚ ਪਏ ਆ ਤੇ ਉੱਥੇ ਮੌਜ ਨਾਲ ਆਪਦੇ ਸਰਾਣੇ 'ਚ ਲਾ ਕੇ ਪੈ ਗਏ ਤੇ ਰੋਟੀ ਪਾਣੀ ਅਸੀਂ ਛਕ ਲਿਆ ਤੇ ਉੱਥੇ ਸਾਨੂੰ ਕੋਈ ਡਰ ਨਹੀਂ ਖਾਣ ਕਰਦਾ ਹੈ ਨਹੀਂ ਕੋਈ। ਹੈਲੋ ਸ਼ਿੰਦਰਾ, ਅਸੀਂ ਨਾ ਉਹ ਟਰੈਕਟਰ ਆਪਣੇ ਗਾਂਹ ਲੈ ਗਏ ਸੀ ਬਾਰਡਰ ਤੇ, ਤੇ ਉੱਥੇ ਦੋ ਦਿਨ ਰਾਤਾਂ ਤਾਂ ਵਧੀਆ ਕੱਟੀਆਂ ਤੇ ਅੱਜ ਗੋਲੀ ਗਾਲੀ ਚੱਲ ਗਈ ਤੇ ਅਸੀਂ ਭਾਈ ਉੱਥੋਂ ਉੱਥੇ ਸੀਗੇ ਇਕੱਠੇ ਇਕੱਠੇ ਤੇ ਆਪਣੇ ਵੀਹ ਦਾ ਟਰੈਕਟਰ ਭੰਨਤੇ ਉਹਨਾਂ ਨੇ, ਆਪਣੇ ਪਿੰਡ ਵਾਲੇ ਵੀ ਭੰਨਤਾ ਤੇ ਖੇਮਾਂ ਵਾਲੇ ਭੰਨਤਾ ਤੇ ਇੱਕ ਮੁੰਡੇ ਦੇ ਗੋਲੀ ਵੀ ਲੱਗੀ ਹੈ ਸਿਰ 'ਚ, ਉਹ ਵਿਚਾਰੇ ਦੀ ਮੌਤ ਵੀ ਹੋ ਗਈ, ਸਾਡੇ ਹੱਥੀਂ 'ਚ ਹੀ ਹੋਈ ਹੈ। ਤੇ ਉਹ ਬਹੁਤ ਵਧੀਆ ਤੇ ਅਸੀਂ ਉਹ ਭੱਜ ਭੁੱਜ ਗਏ ਤੇ ਵਧੀਆ ਹੋਏ ਕਿ ਇਹ ਕਿ ਅਨਸਰੀ ਸ਼ਾਰ ਸ਼ਰਾਰਤੀ ਬੰਦਿਆਂ ਨੇ ਇਹ ਕੰਮ ਕਰਾਤਾ। ਪ੍ਰਧਾਨ ਪ੍ਰਧੂਨ ਕੋਈ ਨਹੀਂ ਗਾਂਹ ਗਿਆ, ਸਾਰੇ ਬੰਦੇ ਜਿਹੜੇ ਸ਼ਰਾਰਤੀ ਅਨਸਰ ਮੂਹਰੇ ਫਿਰਦੇ ਸੀ, ਉਹਨਾਂ ਨੇ ਪ੍ਰਧਾਨਾਂ ਨੇ ਬਹੁਤ ਵਰਜਿਆ ਵੀ ਤੁਸੀਂ ਨਾ ਜਾਓ, ਨਾ ਜਾਓ, ਹਟੇ ਨਹੀਂ ਪਰ ਉਹ। ਤੇ ਜੀ ਪੂਰਾ ਉਹਨਾਂ ਨੇ ਕੰਮ ਮੁਕਾਤਾ। ਤੇ ਮਗਰੋਂ ਫਿਰ ਉਦੋਂ ਬਾਅਦ ਦੋ ਵਜੇ ਫੇਰ ਜੇ ਨਾ ਸਾਡੇ ਲੋਕ ਪਰਾਲੀ ਚੱਕ ਚੱਕ ਲਿਆ ਲਿਆ ਕੇ ਧੂੰਆਂ ਕਰਤਾ ਉਹਨੇ ਦਾਲੇ, ਉਹਨਾਂ ਨੇ ਫੇਰ ਬੰਬਕਾਰੀ ਕਰਤੀ। ਉਦੋਂ ਬਾਅਦ ਫੇਰ ਪੰਜਾਂ ਸੱਤਾਂ ਬੰਦਿਆਂ ਦੀ ਫੇਰ ਸੱਟਾਂ ਬਹੁਤ ਵੱਜੀਆਂ। ਉਦੋਂ ਬਾਅਦ ਜੀ ਬਹੁਤ ਵੱਛਾ ਸੱਟਾਂ ਵੱਜੀਆਂ ਉਹਨਾਂ ਦੇ ਤੇ ਅਸੀਂ ਤਾਂ ਹਾਂ ਹਰੀ ਕਾਇਮ ਆ ਵਧੀਆ ਤੇ ਪਿੱਛੇ ਹਟ ਗਏ। ਤੁਸੀਂ ਪਰਵਾਹ ਨਾ ਮੰਨੋ, ਅਸੀਂ ਆਪਦਾ ਵਧੀਆ ਟਰਾਲੀ 'ਚ ਪਏ ਆ ਤੇ ਉੱਥੇ ਮੌਜ ਨਾਲ ਆਪਦੇ ਸਰਾਣੇ 'ਚ ਲਾ ਕੇ ਪੈ ਗਏ ਤੇ ਰੋਟੀ ਪਾਣੀ ਅਸੀਂ ਛਕ ਲਿਆ ਤੇ ਉੱਥੇ ਸਾਨੂੰ ਕੋਈ ਡਰ ਨਹੀਂ ਖਾਣ ਕਰਦਾ ਹੈ ਨਹੀਂ ਕੋਈ। ਹੈਲੋ ਸ਼ਿੰਦਰਾ, ਅਸੀਂ ਨਾ ਉਹ ਟਰੈਕਟਰ ਆਪਣੇ ਗਾਂਹ ਲੈ ਗਏ ਸੀ ਬਾਰਡਰ ਤੇ, ਤੇ ਉੱਥੇ ਦੋ ਦਿਨ ਰਾਤਾਂ ਤਾਂ ਵਧੀਆ ਕੱਟੀਆਂ ਤੇ ਅੱਜ ਗੋਲੀ ਗਾਲੀ ਚੱਲ ਗਈ ਤੇ ਅਸੀਂ ਭਾਈ ਉੱਥੋਂ ਉੱਥੇ ਸੀਗੇ ਇਕੱਠੇ ਇਕੱਠੇ ਤੇ ਆਪਣੇ ਵੀਹ ਦਾ ਟਰੈਕਟਰ ਭੰਨਤੇ ਉਹਨਾਂ ਨੇ, ਆਪਣੇ ਪਿੰਡ ਵਾਲੇ ਵੀ ਭੰਨਤਾ ਤੇ ਖੇਮਾਂ ਵਾਲੇ ਭੰਨਤਾ ਤੇ ਇੱਕ ਮੁੰਡੇ ਦੇ ਗੋਲੀ ਵੀ ਲੱਗੀ ਹੈ ਸਿਰ 'ਚ, ਉਹ ਵਿਚਾਰੇ ਦੀ ਮੌਤ ਵੀ ਹੋ ਗਈ, ਸਾਡੇ ਹੱਥੀਂ 'ਚ ਹੀ ਹੋਈ ਹੈ। ਤੇ ਉਹ ਬਹੁਤ ਵਧੀਆ ਤੇ ਅਸੀਂ ਉਹ ਭੱਜ ਭੁੱਜ ਗਏ ਤੇ ਵਧੀਆ ਹੋਏ ਕਿ ਇਹ ਕਿ ਅਨਸਰੀ ਸ਼ਾਰ ਸ਼ਰਾਰਤੀ ਬੰਦਿਆਂ ਨੇ ਇਹ ਕੰਮ ਕਰਾਤਾ। ਪ੍ਰਧਾਨ ਪ੍ਰਧੂਨ ਕੋਈ ਨਹੀਂ ਗਾਂਹ ਗਿਆ, ਸਾਰੇ ਬੰਦੇ ਜਿਹੜੇ ਸ਼ਰਾਰਤੀ ਅਨਸਰ ਮੂਹਰੇ ਫਿਰਦੇ ਸੀ, ਉਹਨਾਂ ਨੇ ਪ੍ਰਧਾਨਾਂ ਨੇ ਬਹੁਤ ਵਰਜਿਆ ਵੀ ਤੁਸੀਂ ਨਾ ਜਾਓ, ਨਾ ਜਾਓ, ਹਟੇ ਨਹੀਂ ਪਰ ਉਹ। ਤੇ ਜੀ ਪੂਰਾ ਉਹਨਾਂ ਨੇ ਕੰਮ ਮਗਾਤਾ। ਤੇ ਮਗਰੋਂ ਫਿਰ ਉਦੋਂ ਬਾਅਦ ਦੋ ਵਜੇ ਫੇਰ ਜੇ ਨਾ ਸਾਡੇ ਲੋਕ ਪਰਾਲੀ ਚੱਕ ਚੱਕ ਲਿਆ ਲਿਆ ਕੇ ਧੂੰਆਂ ਕਰਤਾ ਉਹਨੇ ਦਾਲੇ, ਉਹਨਾਂ ਨੇ ਫੇਰ ਬੰਬਕਾਰੀ ਕਰਤੀ। ਉਦੋਂ ਬਾਅਦ ਫੇਰ ਪੰਜਾਂ ਸੱਤਾਂ ਬੰਦਿਆਂ ਦੀ ਫੇਰ ਸੱਟਾਂ ਬਹੁਤ ਵੱਜੀਆਂ। ਉਦੋਂ ਬਾਅਦ ਜੀ ਬਹੁਤ ਵੱਛਾ ਸੱਟਾਂ ਵੱਜੀਆਂ ਉਹਨਾਂ ਦੇ, ਤੇ ਅਸੀਂ ਤਾਂ ਹਾਂ ਹਰੀ ਕਾਇਮ ਆ ਵਧੀਆ ਉੱਤੇ ਪਿੱਛੇ ਹਟ ਗਏ। ਤੁਸੀਂ ਪਰਵਾਹ ਨਾ ਮੰਨੋ, ਅਸੀਂ ਆਪਦਾ ਵਧੀਆ ਟਰਾਲੀ 'ਚ ਪਏ ਆ ਤੇ ਉੱਥੇ ਮੌਜ ਨਾਲ ਆਪਦੇ ਸਰਾਣੇ 'ਚ ਨੂੰ ਲਾ ਕੇ ਪੈ ਗਏ ਤੇ ਰੋਟੀ ਪਾਣੀ ਅਜੇ ਛਕ ਲਿਆ ਤੇ ਉੱਥੇ ਸਾਨੂੰ ਕੋਈ ਡਰ ਨਹੀਂ ਖਾਣ ਕਰਦਾ ਹੈ ਨਹੀਂ ਕੋਈ।
Subscribe to One India channel and never miss an update.